ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਵਿੱਚੋਂ ਦੋ ਤੋਕੜਾਂ ਗੱਭਣਾਂ ਚੈੱਕ ਪਾਸ ਆ ਤੇ ਇੱਕ ਬੱਚੇ ਵਾਲੀ ਆ। ਤੇ ਬਾਕੀ ਇੱਥੇ ਆਓ, ਆਪਣੀ ਚੋ ਚਵਾ ਕੇ ਤਸੱਲੀ ਕਰਕੇ, ਆਪਣੀਆਂ ਵੇਸ ਚਾਖ ਕੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲਓ, ਪਾਸ ਕਰਾ ਲਓ। ਤੇ ਤੋਕੜਾਂ ਗੱਭਣਾਂ ਆਪਣੀਆਂ ਜਾਂਦੇ ਆ ਚੈੱਕ ਪਾਸ ਕਰਵਾਓ ਤੇ ਜਾਣੀ ਤੇ ਇੱਥੋਂ ਚੈੱਕ ਪਾਸ ਕਰਵਾ ਕੇ ਖੜੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠੀਕ ਠਾਕ ਚਾਹੀਦੇ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਤਹਿਸੀਲ ਅਜਨਾਲਾ ਹਨਾ?
ਅਜਨਾਲਾ, ਅਜਨਾਲਾ ਇੱਥੋਂ 6 ਕਿਲੋਮੀਟਰ ਤੇ ਵਾਘਾ ਬਾਰਡਰ ਅਟਾਰੀ ਹੈ ਤੇ 6 ਕਿਲੋਮੀਟਰ ਤੇ ਚੋਗਾਵਾਂ ਹਰਪ੍ਰੀਤ ਜੀ ਆਪਾਂ ਨੂੰ।
ਲਾਗੇ ਅਟਾਰੀ ਬਾਘਾ ਬਾਰਡਰ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ 99145 94925 ਜੀ।
ਤੇ ਅੱਜ ਇੱਕ ਬੱਚੇ ਵਾਲੀ ਤੇ ਦੋ ਤੋਕੜਾ ਗੱਭਣਾਂ।
ਇੱਕ ਬੱਚੇ ਵਾਲੀ, ਦੋ ਤੋਕੜਾਂ ਗੱਭਣਾਂ ਹਰਪ੍ਰੀਤ ਜੀ।
ਪਹਿਲਾਂ ਬੱਚੇ ਵਾਲੀ ਵਿਖਾ ਦਈਏ ਫਿਰ।
ਆਹ ਬੱਚੇ ਵਾਲੀ ਦਿਖਾ ਦਿਓ, ਮੂੰਹ ਚੌਗੀ ਜੀ, ਪਹਿਲਾ ਸੂਆ ਹਰਪ੍ਰੀਤ ਜੀ।
ਅੱਛਾ, ਪਹਿਲਾ ਸੂਆ ਸੂਈ ਹੈ ਤੇ ਮੂੰਹ ਚਾਰ ਦੰਦ।
ਉਧਰ ਦੀ ਝੋਟੀ ਜੀ ਤੇ ਕਹਿੰਦੇ ਨਾ ਮੰਨ ਲਓ ਵੀ ਦੁੱਧ ਚੰਗਾ ਸੀ ਤੇ ਥੋੜੀ ਮੁਸੀਬਤ ਜੀ ਚਵਾਰਿਆਂ ਦੇ ਘਰ ਪੈ ਗਈ ਆ ਤੇ ਵੰਡ ਵੁੰਡ ਨਹੀਂ ਉਹਨਾਂ ਕੋਲ ਪਿਆ, ਠੀਕ ਆ।
ਠੀਕ ਹੈ। ਹਾਂਜੀ। ਠੀਕ ਆ। ਠੀਕ ਆ।
ਦੁੱਧ ਤਾਂ 11 12 ਕਿਲੋ ਸੀ, ਮੂੰਹ ਚੌਗੀ, ਪਹਿਲਾ ਸੂਆ, ਮਗਰ ਕੱਟੀ ਜੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਕੱਟੀ ਜੇ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਵੀ ਕਿੰਨੇ ਕੁ ਚਿਰ ਦੀ ਆ।
ਹਾਂ, ਕੱਟੀ
ਇਹ ਆ ਵੀ ਬਿਲਕੁਲ ਤਾਜ਼ਾ ਬੱਚਾ ਨਹੀਂ ਆ, ਤੁਹਾਡੇ ਸਾਹਮਣੇ ਆ ਵੀ ਕੱਟੀ ਕੱਟੀ।
ਹਰਪ੍ਰੀਤ ਦੁੱਧ ਬੜਾ ਛੱਡ ਦੇਣਾ ਮਹੀਨੇ ਦੀ, ਆਪਾਂ ਮਹੀਨੇ ਦੀ ਕਹਿ ਕੇ ਵੇਚ ਦੇਣੀ ਆਪਾਂ।
ਇਹ ਆ ਵੀ ਕੱਟੀ ਚੰਗੀ ਆ, ਤੇਰਾ ਦੁੱਧ ਚੰਗਾ ਛੱਡਿਆ ਵਾ, ਕੱਟੀ ਮਗਰ ਸਾਂਭਣ ਵਾਲੀ ਆ।
ਹਾਂ ਹਾਂ, ਮੰਨ ਲਓ ਵੀ ਮਾਂ ਵੀ ਚੰਗੀ ਆ ਤੇ ਧੀ ਵੀ ਚੰਗੀ ਆ।
ਆਪ ਵੀ ਝੋਟੀ ਚੰਗੀ ਆ।
ਹਾਂ ਹਾਂ। ਤੇ ਦੁੱਧ ਹੁਣ ਵੀ ਜਿਹੜਾ ਪੱਕਾ ਲੀਟਰ ਆ 9 ਕਿਲੋ ਜੇ।
ਉਹ ਤਰ੍ਹਾਂ ਹੁਣ ਦੁੱਧ ਕਿੰਨਾ ਇਹਦੇ ਕੋਲ? ਅੱਛਾ।
ਹਾਂ, ਉਹ ਆਂਦੇ ਵੀ ਦੁੱਧ 11 12 ਕਿਲੋ ਸੀ ਤੇ ਸਾਂਭ ਸਾਡੇ ਕੋਲ ਥੋੜੀ ਘੱਟ ਹੋਈ, ਉਹਨਾਂ ਦੇ ਕੋਈ ਕੰਮ ਕੁਮ ਪੈ ਗਿਆ ਚਵਾਰਿਆਂ ਨੂੰ। ਹੁਣ 9 ਕਿਲੋ ਸਾਡੇ ਘਰ ਕੋਈ ਦੋ ਡੰਗ ਚੁੱਕ ਲੈ ਜੇ।
ਹਾਂਜੀ। ਤੋਰੋ ਫਿਰ ਇੱਕ ਵਾਰੀ ਨੂੰ।
ਹਾਂ, ਪੂਰੀ ਵੱਡੀ ਝੋਟੀ ਹਰਪ੍ਰੀਤ ਜੀ।
ਸੋਹਣੀ ਝੋਟੀ ਆ ਤਰ੍ਹਾਂ, ਇਹ ਆ ਵੀ ਅਗਲੇ ਸੂਏ ਨੂੰ ਵੀ ਝੋਟੀ ਚੰਗੀ ਤਿਆਰ ਹੋਣੀ ਆ। ਨਵੀਂ ਝੋਟੀ ਆ, ਗਾਂ ਵੀ ਚਾਰ ਸੂਏ ਚੋਣ ਵਾਲੀ ਆ। ਇਹੋ ਜਿਹੀਆਂ ਝੋਟੀਆਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਂਦਾ, ਨਾਲ ਕੱਦ ਕਾਠ ਦਾ, ਸੋਹਣਪੁਣੇ ਦਾ ਵੀ ਮੁੱਲ ਪੈਂਦਾ। ਥਣ ਇਹਦੇ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ।
ਅਜੇ ਹਰਪ੍ਰੀਤ ਜੀ ਚੌਗੀ ਆ ਤੇ ਕਿੱਡਾ ਕੱਦ ਆ, ਦੂਜੇ ਸੂਏ ਨੂੰ ਝੋਟੀ ਬਣ ਜਾਣੀ ਘੱਟੋ ਘੱਟ ਨਹੀਂ 1.5 2 ਲੱਖ ਦੀ, ਤੇ ਨਹੀਂ ਬਣਨੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂ, ਮੁੱਲ ਹਰਪ੍ਰੀਤ ਜੀ ਲੱਖ ਦੀ ਦੇ ਦੇਈਏ,
ਤੇ ਮੁੱਲ ਫਿਰ ਇਹਦਾ ਕਰ ਦਈਏ ਕਮਾਨ ਤਾਂ ਨਾ?
ਕਰਾ ਲਓ ਜਿੰਨਾ ਕਰਾਉਣਾ ਤੁਸੀਂ।
ਆਪ ਹੀ ਕਰ ਦੋਗੇ?
90,000 ਰੁਪਏ ਦੇ ਦਈਏ।
ਚਲੋ ਬਾਕੀ ਮੌਕੇ ਤੇ ਮਾਨਤਾਨ ਹੋ ਜਾਊ।
ਮੌਕੇ ਤੇ ਜਿਹੜੀ ਛੋੜ ਹੀ ਆਪਾਂ ਹਰਪ੍ਰੀਤ ਜੀ ਕਰਾਂਗੇ, 85,000 ਦੀ ਝੋਟੀ ਦੇਵਾਂਗੇ, ਪਰ ਇੰਨੀ ਝੋਟੀ 85,000 ਦੀ ਕੋਈ ਦਊਗਾ ਨਾ।
ਠੀਕ ਹੈ।
ਕੱਦ ਵੇਖ ਲਓ, ਇੱਧਰ ਦੇਖੋ, ਇਹ ਨਾ ਕੋਈ ਆਖੇ ਛੋਟੀ ਆ, ਵੇਖ ਲਓ ਕਿੱਥੇ ਆਉਣ ਡਈ ਆ, ਵੇਖ ਲਓ।
ਕੱਦ ਕਾਠ ਪੱਖੋਂ ਚੰਗੀ ਆ।
ਹੈਂ, 9 ਕਿਲੋ ਹਰਪ੍ਰੀਤ ਦੁੱਧ ਚਵਾ ਕੇ ਦੇਣਾ ਆਪਾਂ, ਜਿੰਨਾ ਹੈਗਾ ਉਹਨੇ ਦੱਸਾਂਗੇ ਆਪਾਂ, ਠੀਕ ਹੈ।
ਉਤਰਾਂ ਦੁੱਧ ਕਿੰਨਾ ਘਰੋਂ ਚਵਾ ਦੋਗੇ? ਠੀਕ ਹੈ ਜੀ।
ਕੋਈ ਸਾਂਭ ਵਾਲਾ ਲੈ ਜੇ ਦੁੱਧ 11-12 ਕਿਲੋ ਫੇਰ ਕਰ ਜਾਣਾ ਇਹਨੇ। ਤੇ ਝੋਟੀ ਵੇਖੇ, ਝੋਟੀ ਦਾ ਪੂਰਾ 85,000 ਦੀ ਕਰਾਂਗੇ, ਛੋੜ ਹੀ ਕਰਾਂਗੇ।
ਠੀਕ ਹੈ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 6.5 ਮਹੀਨੇ ਦੇ ਹਰਪ੍ਰੀਤ ਜੀ ਚੈੱਕ ਪਾਸ ਜੇ, ਇੱਕੋ ਟਾਈਮ ਮਿਲਦੀ ਤੇ ਦੁੱਧ 7 ਕਿਲੋ ਜੀ, ਇੱਕੋ ਟਾਈਮ ਮਿਲਦੀ 7 ਕਿਲੋ ਦੁੱਧ ਜੀ ਦੇ ਦਿੰਦੀ ਵੀਰ ਜੀ।
ਅੱਛਾ ਅੱਛਾ, ਇੱਕ ਟਾਈਮ ਹੀ ਮਿਲਦੀ, ਇੱਕੋ ਟਾਈਮ 7 ਕਿਲੋ ਦੁੱਧ ਦੇ ਦਿੰਦੀ ਜੀ। ਠੀਕ ਹੈ।
ਹਾਂ, ਸੱਜਣ ਨੇ ਹਰਪ੍ਰੀਤ ਜੀ ਇਹ ਆਂਦੇ ਘਰ ਵਾਲਿਆਂ ਦੇ ਵੀ 14-15 ਕਿਲੋ ਚਵਾਇਆ, ਤੇ ਮੰਨ ਲਾ ਵੀ ਹੁਣ 7 ਕਿਲੋ ਤੇ 14-15 ਕਿਲੋ ਦੇ ਦਿੰਦੀ ਹੋਊਗੀ।
ਤੇ ਇਹਨਾਂ ਸੱਜਣ ਨੇ ਕਿੰਨਾ ਕੱਢਿਆ ਦੁੱਧ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ
ਬਾਕੀ ਇਹ ਵੀ ਕਿਸੇ ਨੇ ਦੋ ਟਾਈਮ ਕਰਨੀ ਹੋਵੇ, ਦੋ ਟਾਈਮ ਵੀ ਹੋ ਸਕਦੀ ਆ।
ਹਾਂ ਹਾਂ, ਪਰ ਉਹ ਇੱਕੋ ਟਾਈਮ, ਅਸੀਂ ਵੀ ਇੱਕੋ ਟਾਈਮ ਚੋਣ ਕੱਲ ਦੀ ਲੈ ਗਿਆ ਹਰਪ੍ਰੀਤ ਜੀ।
ਹਾਂ, ਤੁਹਾਡੀ ਮਰਜ਼ੀ ਆ। ਠੀਕ ਹੈ।
ਹਾਂ,
ਬਾਕੀ ਥਣ ਇਹਦਾ ਵੀ ਚੰਗਾ ਲੱਗਾ।
ਸਵੇਰਾ ਸਵੇਰਾ ਹਰਪ੍ਰੀਤ ਜੀ, ਇਹ ਤੁਹਾਨੂੰ ਪਤਾ ਵੀ ਅਜੇ ਰੱਜੀਆਂ ਰੁੱਜੀਆਂ ਨਹੀਂ ਤੇ
ਬਾਕੀ ਅਜੇ ਟਾਈਮ ਵੀ ਸਵੇਰੋਂ ਸਵੇਰ ਦਾ ਹੀ ਆ ਤੇ ਉਤਰਾ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਮਿਲਕ ਵੀ ਵੀ ਚੰਗੀ ਲੱਗੀ ਆ। ਅਜੇ ਪੂਰੀਆਂ ਨਵਾਈਆਂ ਨਵਾਈਆਂ ਨਹੀਂ ਆ ਤੇ
ਨਵਾਈਆਂ ਨਹੀਂ, ਮੈਨੂੰ ਥੋੜਾ ਕੰਮ ਕੱਲ ਪੈ ਗਿਆ ਤੇ ਸਵੇਰਾ ਸਵੇਰ ਤੁਹਾਨੂੰ ਪਤਾ ਹੀ ਹੈ।
ਅਜੇ ਪੂਰੀਆਂ ਰੱਜੀਆਂ ਵੀ ਨਹੀਂ ਤੇ ਥੱਲਿਆਂ ਵੀ ਚੰਗੀ ਹੈ।
ਹਾਂ, ਇਹਦਾ ਸਾਰੇ ਲੜ ਲੂੜ ਕੱਢਣੇ ਇਹਨੇ ਜਦੋਂ ਮੰਨ ਲਓ ਸੂ ਮਾੜਾ ਦਿਨ ਕਿਹੜੇ ਰਹਿ ਗਏ ਆ ਵੇਖੋ।
ਬਾਕੀ ਸੂਣਾ ਵੀ ਵਧੀਆ ਸਮੇਂ ਤੇ ਇਹਨੂੰ।
ਪੂਰੇ ਟਿਕਾਣੇ ਦਾ ਰੁਪਈਏ ਸੂਣਾ ਏ।
ਤੇ ਮੁੱਲ ਇਹਦਾ ਫਿਰ
ਮੁੱਲ ਰੁਪਈਏ 85,000 ਦੀ ਦੇ ਦਈਏ,
ਨਹੀਂ ਕਰੀਏ ਕੋਈ ਮਾਨਤਾ ਨਾ।
ਕਰਾ ਲਓ ਜਿੰਨਾ ਕਰਾਉਣਾ।
80 ਦੀ।
80 ਦੀ ਨਹੀਂ, ਹਾਂ ਨਾ 75 ਦੀ ਰੁਪਈਏ ਦਵਾਂਗੇ, 75,000 ਦੀ ਹਾਂ ਨਾ ਦਵਾਂਗੇ ਰੁਪਈਏ।
ਅੱਛਾ, 75,000 ਦੀ। ਚਲੋ ਮੌਕੇ ਤੇ ਹੋ ਜਾਊਗਾ ਮਾਨਤਾ ਨਾ ਉਹਦਾ।
ਥੋੜਾ ਬਹੁਤਾ ਉਹ ਰੁਪਈਏ ਤੁਹਾਨੂੰ ਵੀ ਪਤਾ ਵੀ ਬਾਜ਼ਾਰ ਬੜਾ ਤੇਜ਼ ਮਈਆਂ ਦਾ।
ਹਾਂਜੀ, ਆ ਵੀ ਤੋਕੜ ਗੱਭਣ ਜੇ।
ਹਾਂ, ਇਹ ਵੀ ਤੋਕੜ ਗੱਭਣ 2.5 ਮਹੀਨੇ ਚੈੱਕ ਪਾਸ ਕਰਾਈ ਯਾਰ ਜੀ ਕੱਲ ਆਪਾਂ, ਇਹ ਵੀ ਕੱਲ ਕਰਾਈ, ਇਹ ਵੀ ਕੱਲ ਕਰਾਈ ਆ।
ਅੱਛਾ, ਢਾਈ। ਠੀਕ ਆ।
ਐਰਕੀ ਦੂਜੇ ਦੀ ਗੱਭਣ ਆ ਇਹ।
ਅੱਛਾ, ਪਹਿਲਾ ਸੂਆ ਸੂਈ ਹੈ।
ਹਾਂ, ਪਹਿਲਾ ਸੂਆ ਸੂਈ ਆ।
ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰ ਰੁਪਈਆ ਟਾਈਮ 7.5 ਕਿਲੋ ਹੋਊਗਾ, 7 ਕਿਲੋ ਦੀ ਫੁੱਲ ਗਰੰਟੀ ਆ।
ਤੋਰੋ ਫਿਰ ਇਹਨੂੰ ਵੀ। ਇਹ ਆ ਵੀ ਚਲੋ ਇਹਨੇ ਹੁਣ ਵੀ ਘਰ ਦਾ ਵਧੀਆ ਸਾਰੀ ਜਾਣਾ ਵਾ ਤੇ ਗਾੜੀ ਫੇਰ ਸੂਣ ਵਾਲੀ ਆ।
ਹਾਂ, ਸੂਣ ਵਾਲੀ ਆ।
ਥੱਲਿਆਂ ਵੀ ਚੰਗੀ ਆ, ਸੋਹਣੀ ਝੋਟੀ ਤਿਆਰ ਹੋਣੀ ਆ। ਅਜੇ ਟਾਈਮ ਸਵੇਰੋਂ ਸਵੇਰ ਦਾ ਵਾ ਤੇ ਇਹ ਆ ਵੀ ਅਜੇ ਪੂਰੀਆਂ ਨਹੀਂ ਰੱਜੀਆਂ ਉਤਰਾਂ। ਆਹ ਦੇਖ ਸਕਦੇ ਜੀ, ਉਤਰਾਂ ਹੀ ਧੁੰਦ ਪਈ ਆ ਸਾਰੀ।
ਡਰਦੀ ਥੋੜਾ ਕੈਮਰੇ ਤੋਂ। ਹਾਂ, ਥਣ ਥੁਣ ਬੜਾ ਚੰਗਾ ਰਵੀ ਜੀ।
ਤੇ ਉਹ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ ਇੱਕ ਵਾਰੀ, ਆਹ ਦੇਖ ਸਕਦੇ, ਥਣ ਇਹਦੇ ਕੋਲ ਵੀ ਚੰਗਾ ਲੱਗਾ। ਤੇ ਇਹਦਾ
ਝੋਟੀ ਹਰਪ੍ਰੀਤ ਚੰਗੀ ਸੋਹਣੀ ਆ ਝੋਟੀ।
ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਇਹ ਜਿਹੜੀ ਦੇ ਦਈਏ ਪੂਰੇ 75,000 ਦੀ।
70 ਦੀ ਜਾਣ ਦੋ।
70 ਦੀ?
ਹਾਂਜੀ।
70 ਦੇ ਰੁਪਏ ਦੇ ਦਾਂਗੇ।
ਠੀਕ ਹੈ।
ਹਾਂ।
ਤੇ ਬਾਕੀ ਉਤਨੇ ਵੀ ਤੋਕੜਾ ਗੱਭਣਾਂ ਕੋਈ ਕਿੰਨੇ ਕੁ ਚਿਰ ਚੈੱਕ ਕਰਵਾ
ਜਾਂਦਾ ਮੈਂ ਹਰਪ੍ਰੀਤ ਚੈੱਕ ਕਰਾ ਲੈ ਕੋਈ ਭਾਵੇਂ ਦੇ। ਅਸੀਂ ਹੁਣ ਕੱਲ ਚੈੱਕ ਕਰਾਈ, ਪਰ ਜਾਂਦਾ ਕੋਈ ਚੈੱਕ ਕਰਾ ਲੇ।
ਜਾਂ ਜਾਂਦਿਆਂ ਗੱਡੀ 'ਚ ਉਤਰਦੇ ਚੈੱਕ ਕਰਾ ਲੇ ਹਨਾ।
ਜਿੱਦਾਂ ਮਰਜ਼ੀ ਹਰਪ੍ਰੀਤ ਚੈੱਕ ਕਰਾਵੇ ਆ, 2.5 ਮਹੀਨੇ ਦੀ ਔਰ 6.5 ਮਹੀਨੇ ਦੀ,
ਜਾਂ ਵੱਧ ਤੋਂ ਵੱਧ ਕੋਈ 2 ਦਿਨਾਂ ਦੇ ਵਿੱਚ ਵਿੱਚ ਕਰਾ ਲੇ ਹਨਾ।
ਉਹ ਤੇ ਆਪਣੀ ਮਰਜ਼ੀ ਹੈ ਨਾ ਉਹਦੀ।
ਹਾਂਜੀ ਹਾਂਜੀ, ਪਰ ਇਹ ਆ ਵੀ ਜਾਂਦਿਆਂ ਕੋਈ ਚੈੱਕ ਕਰਾ ਲੇ ਤੇ ਫੇਰ ਹੀ ਚੀਜ਼ ਦਾ ਜਿਹੜਾ ਵਾਧਾ ਵਾ।
ਹਾਂ, ਸਾਡੇ ਵੱਲੋਂ ਚੈੱਕ ਪਾਸ ਹੋਈਆਂ ਆ। ਹਾਂ, ਬਸ ਬਸ, ਸਾਡੇ ਵੱਲੋਂ ਚੈੱਕ ਪਾਸ ਹੋਈਆਂ।
ਬਾਕੀ ਆਪਣੀਆਂ ਚੋ ਚਵਾ ਕੇ ਤੇ ਪਾਸ ਕਰਕੇ ਖੜੋ ਜੀ।
ਹਾਂ, ਬਸ ਬਸ।